ਇਹਨਾਂ ਨੂੰ ਸਰੀਰਕ ਤੰਦਰੁਸਤੀ ਮਿਲਦੀ ਹੈ। ਤੇ ਜੇ ਅਜ਼ਮਤ ਰੂਪੀ ਉਸ ਆਬੇ ਹਯਾਤ ਅੰਮ੍ਰਿਤ ਦੀ ਦਾਤ ਨੂੰ ਪ੍ਰਾਪਤ ਕਰਦੇ ਨੇ ਤੇ ਸਵਾ ਸਵਾ ਲੱਖ ਨਾਲ ਇਕੱਲਾ ਇਕੱਲਾ ਲੜ ਜਾਂਦਾ।
ਸਤਿ ਸ੍ਰੀ ਅਕਾਲ।
ਤੇ ਐਸਾ ਖਾਲਸਾ, ਐਸਾ ਜਿਨ੍ਹਾਂ ਦਾ ਰੁਤਬਾ, ਤਾਈਓ ਤਾਂ ਵਿਦਵਾਨਾਂ ਨੇ ਆਖਿਆ ਨਾ, ਸਾਡੇ ਸਿਦਕ ਨੂੰ ਜਾਣਦਾ ਜੱਗ ਸਾਰਾ, ਉਹ ਖੂਨ ਨਾਲ ਇਤਿਹਾਸ ਨੂੰ ਰੰਗ ਦਿੱਤਾ। ਕੱਟਿਆ ਜਾਵੇ ਨਾ ਕੌਮ ਦਾ ਅੰਗ ਕੋਈ, ਇਹਨਾਂ ਕਟਵਾ ਆਪਣਾ ਅੰਗ ਅੰਗ ਦਿੱਤਾ। ਉਹ ਮਾਸ ਗਏ ਜਮੂਰਾਂ ਨਾਲ ਨੋਚੇ, ਮਾਸੂਮਾਂ ਤਾਈਂ ਸੂਲੀ ਤੇ ਟੰਗ ਦਿੱਤਾ। ਪਰ ਸਾਡੇ ਵੱਡ ਵਡੇਰਿਆਂ ਖਾਲਸਾ ਜੀ ਸਾਨੂੰ ਦੱਸ ਜਿਉਣ ਦਾ ਢੰਗ ਦਿੱਤਾ।
ਭਗਤ ਸੂਰਮਾ ਦਾਨ ਦੇ ਕਰਨ ਵਾਲਾ, ਕੁੱਖੋਂ ਲਾਲ ਮਾਤਾ ਪੈਦਾ ਕਰੇ ਕੋਈ ਕੋਈ, ਹਰ ਕੋਈ ਆਪਣੀ ਪੰਡ ਉਠਾਵਦਾ ਏ, ਪੰਡ ਕਿਸੇ ਦੀ ਸੀਸ ਤੇ ਧਰੇ ਕੋਈ ਕੋਈ। ਓ ਮਿੱਠਾ ਬੋਲਣੇ ਤੇ ਜੱਗ ਖੁਸ਼ ਹੋਵੇ, ਕੌੜਾ ਬੋਲਿਆ ਕਿਸੇ ਦਾ ਜਰੇ ਕੋਈ ਕੋਈ। ਓ ਮਰਦੀ ਆਪਣੇ ਆਪ ਲਈ ਕੁੱਲ ਦੁਨੀਆ ਖਾਤਰ ਵਤਨ ਦੀ ਸੂਰਮਾ ਮਰੇ ਕੋਈ ਕੋਈ।